ਤਾਂ ਕਿੰਨੂਆਂ ਦੀ ਜ਼ਿਆਦਾ ਪੈਦਾਵਾਰ ਹੈ ਜਿਹੜੀ, ਉਹ ਫਾਜ਼ਿਲਕਾ ਤੇ ਹੁਸ਼ਿਆਰਪੁਰ ਦੇ ਵਿੱਚ ਹੁੰਦੀ ਹੈ। ਠੀਕ ਹੈ, ਇਹ ਯਾਦ ਰੱਖਣਾ। ਮਾਰਨਿੰਗ ਅਸੀਂ ਪ੍ਰੇਅਰ ਦੇ ਵਿੱਚ ਫਿਰ ਤੁਹਾਡੇ ਤੋਂ ਪੁੱਛਾਂਗੇ। ਫਾਜ਼ਿਲਕਾ ਤੇ ਹੁਸ਼ਿਆਰਪੁਰ ਦੇ ਵਿੱਚ ਜ਼ਿਆਦਾ ਪੈਦਾਵਾਰ ਆਪਣੀ ਪੰਜਾਬ ਦੇ ਵਿੱਚ ਇਹਦੀ ਹੁੰਦੀ ਹੈ। ਤੇ ਇਹਦੀ ਖੋਜ ਡਾਕਟਰ ਬੀ ਹਾਵਰਡ ਫਰੋਸਟ ਇੱਕ ਵਿਗਿਆਨਿਕ ਸੀ, ਜਿਹਨੇ ਕੈਲੀਫੋਰਨੀਆ ਦੇ ਵਿੱਚ ਸਿਟਰਸ ਐਕਸਪੈਰੀਮੈਂਟ ਸਟੇਸ਼ਨ ਦੇ ਵਿੱਚ ਇਹਦੀ ਖੋਜ ਕੀਤੀ ਸੀ। ਉਹਨੇ ਦੋ ਤਰ੍ਹਾਂ ਦੇ ਸਿਟਰਸ ਮਿਲਾ ਕੇ ਇੱਕ ਨਵਾਂ ਫਲ ਪੈਦਾ ਕਰਤਾ, ਜਿਹਨੂੰ ਅਸੀਂ ਕਿੰਨੂ ਕਹਿੰਦੇ ਆ। ਤੇ ਫਿਰ ਸਨ 1935 ਦੇ ਵਿੱਚ ਇਹਦੀ ਕਮਰਸ਼ੀਅਲ ਕਲਟੀਵੇਸ਼ਨ ਦੀ ਇਜਾਜ਼ਤ ਮਿਲ ਗਈ ਸੀ, ਇਹਨੂੰ ਪੈਦਾ ਕਰਨ ਦੀ ਇਜਾਜ਼ਤ ਮਿਲ ਗਈ ਵੀ ਤੁਸੀਂ ਕਿਸਾਨ ਆ ਜਿਹੜੇ ਇਹਨੂੰ ਉਗਾ ਸਕਦੇ ਹੋ। ਤਾਂ ਇਹਦੇ ਬੈਨੀਫਿਟ ਕੀ ਆ? ਇੱਕ ਵਿਟਾਮਿਨ ਸੀ ਹੁੰਦਾ ਇਹਦੇ 'ਚ, ਇੱਕ ਜਿਹੜਾ ਵੀ ਇਹਨੂੰ ਖਾਂਦਾ ਉਹਨੂੰ ਕੈਂਸਰ ਨਹੀਂ ਹੁੰਦਾ, ਠੀਕ ਹੈ। ਐਂਟੀਆਕਸੀਡੈਂਟ ਆ ਤੇ ਐਂਟੀ ਏਜਿੰਗ ਆ। ਜਿਹੜਾ ਬੰਦਾ ਜ਼ਿਆਦਾ ਖਾਂਦਾ ਉਹਦੇ ਝੁਰੜੀਆਂ ਨਹੀਂ ਪੈਂਦੀਆਂ ਜਲਦੀ, ਉਹ ਜਿਹੜੇ ਬੁਢਾਪੇ ਦੇ ਲੱਛਣ ਹੁੰਦੇ ਆ ਉਹ ਫੇਸ ਤੇ ਜਾਂ ਬਾਡੀ ਤੇ ਨਹੀਂ ਆਉਂਦੇ ਉਹਨੂੰ, ਤਾਂ ਹੀ ਆਪਾਂ ਐਂਟੀ ਏਜਿੰਗ ਕਹਿੰਦੇ ਆ। ਤੇ ਇਹ weight ਘੱਟ ਕਰਨ ਵਿੱਚ ਵੀ ਹੈਲਪ ਕਰਦਾ, ਹਾਈ ਫਾਈਬਰ ਫਰੂਟ ਆ।